ਹੁਣ ਤੁਹਾਡੇ ਅੱਗੇ ਭਰਾਵੋ ਹੱਥ ਜੋੜਨਾ ਵਾ, ਇਸ ਚੀਜ਼ ਨੂੰ ਬੰਦ ਕਰੋ, ਖਤਮ ਕਰੋ। ਜਿਤਨਾ ਚੀਜ਼ ਨੂੰ ਵਧਾਈ ਜਾਓਗੇ, ਹੋਈ ਜੇ।
ਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ, ਹੱਥ ਜੋੜ ਮਾਫੀਆਂ ਮੰਗਦਾ ਆ, ਇਹ ਰੁਤਬੇ ਨੇ ਸਰਕਾਰਾਂ ਦੇ। ਉਹ ਹੱਥ ਜੋੜ ਹੁਣ ਮਾਫੀਆਂ ਚੱਲਣ ਡੀਆਂ ਨਾ, ਤਾੜੀਆਂ ਵੱਜਦੀਆਂ ਪਈਆਂ। ਬਾਲ ਕੱਟਣ ਵਾਲਾ, ਬਗਲਾ ਮੁੰਨਣ ਵਾਲਾ ਬੰਦਾ ਅਗਰ ਇਹ ਕੰਮ ਕਰ ਸਕਦਾ, ਸੋਚੋ ਇਸ ਤੋਂ ਵੱਡੇ ਵੱਡੇ ਬੰਦੇ ਕਿਹੜੇ ਆ। ਇਹਨੇ ਸਿਰਫ ਮੇਰਾ ਨਹੀਂ ਕੋਈ ਮੁੱਦਾ, ਮੈਂ ਤੇ ਸਾਰਾ ਕੁਝ ਹੈ ਹੀ ਨਹੀਂਗਾ, ਮੇਰਾ ਤੇ ਕੋਈ ਹੁਣ ਹੈ ਹੀ ਨਹੀਂ ਇਹਦੇ ਵਿੱਚ। ਇਹਦੇ ਵਿੱਚ ਨੈਸ਼ਨਲ ਸਿਕਿਉਰਿਟੀ ਦਾ ਵਿੱਚ ਜਿਹੜਾ ਨਾ ਮਸਲਾ ਫਸ ਗਿਆ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਸੋਲਾਂ ਮਾਰਚ ਨੂੰ ਜਲੰਧਰ ਦੇ ਰਾਏਪੁਰ ਰਸੂਲ ਵਿਖੇ ਯੂਟਿਊਬਰ ਦੇ ਘਰ ਗ੍ਰਨੇਡ ਹਮਲਾ ਕੀਤਾ ਗਿਆ ਸੀਗਾ ਤੇ ਉਸ ਦੇ ਬਾਅਦ ਸੱਤ ਆਰੋਪੀਆਂ ਨੂੰ ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕਰ ਵੀ ਲਿੱਤਾ ਗਿਆ, ਲੇਕਿਨ ਦੋ ਆਰੋਪੀ ਜਿਹੜੇ ਮੇਨ ਨੇ ਉਹਨਾਂ ਨੂੰ ਨਾਮਜ਼ਦ ਅੱਜ ਕੀਤਾ ਗਿਆ ਹੈ ਤੇ ਉਸ ਬਾਰੇ ਵੀ ਜਿਹੜਾ ਐਸਐਸਪੀ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ ਫਿਲਹਾਲ। ਲੇਕਿਨ ਇਸ ਸਮੇਂ ਸਾਡੇ ਨਾਲ ਡਾਕਟਰ Rozer Sandhu ਮੌਜੂਦ ਨੇ। ਸਰ, ਕੁਝ ਵੀਡੀਓ ਸਾਹਮਣੇ ਆ ਰਹੀ ਹੈ ਕਿਉਂਕਿ ਤੁਹਾਡਾ Shahzad Bhatti ਨਾਲ ਸੋਸ਼ਲ ਮੀਡੀਆ ਤੋਂ ਜਿਹੜਾ ਸ਼ੁਰੂ ਹੋਇਆ ਵਿਵਾਦ, ਉਹਨੂੰ ਅੱਗੇ ਵੱਧ ਵੀ ਰਿਹਾ ਹੈਗਾ, ਲੇਕਿਨ ਕੁਝ ਵੀਡੀਓ ਸਾਹਮਣੇ ਆ ਰਹੀ ਜਿਹਦੇ ਵਿੱਚ ਉਹ ਤੁਹਾਨੂੰ ਧਮਕਾ ਵੀ ਰਿਹਾ ਹੈ ਤੇ ਦੂਸਰੇ ਪਾਸੇ ਉਹ ਕਹਿ ਰਿਹਾ ਕਿ ਮੇਰੇ ਅਕਾਊਂਟ ਬੰਦ ਹੋ ਗਏ, ਮੈਨੂੰ ਮੁਲਕ ਵਾਪਸ ਲੈ ਜਾਓ।
ਸਰ, ਜਿਹੜਾ ਸੱਪ ਹੁੰਦਾ ਨਾ ਸੱਪ, ਜਦੋਂ ਅਸੀਂ ਉਹਦੀ ਉਹਦੀ ਪੂੰਜੜ ਤੇ ਪੈਰ ਰੱਖਦੇ ਨਾ, ਉਹ ਸਾਨੂੰ ਡੰਗ ਮਾਰਦਾ। ਉਹ ਡੰਗ ਇਸ ਕਰਕੇ ਨਹੀਂ ਮਾਰਦਾ ਕਿ ਵੀ ਉਹ ਗੁੱਸੇ 'ਚ ਆ, ਉਹ ਡੰਗ ਇਸ ਕਰਕੇ ਮਾਰਦਾ ਕਿ ਉਹ ਡਰ ਗਿਆ, ਉਹਦੇ ਕੋਲ ਹੋਰ ਕੋਈ ਚਾਰਾ ਹੀ ਨਹੀਂ ਹੈ।
ਹੂੰ।
ਸਮਝਦੇ ਹੋ? ਹੁਣ ਉਸ ਵਿਚਾਰੇ ਕੋਲ ਪੰਜਾਬ ਪੁਲਿਸ ਨੇ, ਭਗਵੰਤ ਮਾਨ ਸਾਹਿਬ ਨੇ ਕੋਈ ਚਾਰਾ ਹੀ ਨਹੀਂ ਛੱਡਿਆ। ਮਤਲਬ ਕਿ ਇੰਡੀਅਨ ਗਵਰਨਮੈਂਟ ਨੇ, ਇੰਟੈਲੀਜੈਂਸ ਨੇ ਉਹਦੇ ਕੋਲ ਹੋਰ ਕੋਈ ਚਾਰਾ ਹੀ ਨਹੀਂ ਲੱਗਿਆ। ਉਹ ਕੋਸ਼ਿਸ਼ ਕਰਦਾ ਮੈਂ ਵੱਡਾ, ਪਰ ਜਿਹੜਾ ਪਿੱਛੇ ਪੈਰ ਰੱਖਿਆ ਹੋਇਆ ਆ, ਉਹ ਦੁੱਖ ਵੀ ਦਿੰਦਾ ਆ।
ਹੂੰ। ਹੂੰ। ਹੂੰ।
ਕਦੀ ਕਦੀ ਉਹ ਮਾਫੀ ਮੰਗਣ ਲੱਗ ਪੈਂਦਾ ਹੈ, ਕਦੀ ਕਦੀ ਉਹ ਬਦਮਾਸ਼ੀ ਤੇ ਆ ਜਾਂਦਾ ਫਿਰ ਦੁਬਾਰਾ।
ਹੂੰ।
ਫਿਰ ਜਦੋਂ ਮਤਲਬ ਕਿ ਬੰਦੇ ਉਹਨੂੰ ਪਾਵੇਂ ਉਹ ਹੌਸਲਾ ਰੱਖ, ਹੁੰਦਾ ਨਹੀਂ ਜਦੋਂ ਆਪਾਂ ਜੋ ਛੋਟੇ ਹੁੰਦੇ ਮਾਂ ਮਾਂ ਚੱਲ ਪੁੱਤਰ ਕੋਈ ਨਹੀਂ ਦੇਖ ਲਾਂਗੀ, ਜਦੋਂ ਮਾਂ ਪੇ ਥਾਪੜਾ ਦਿੰਦੇ ਫਿਰ ਬੰਦੇ ਨੂੰ ਹੌਸਲਾ ਆਉਂਦਾ, ਪਰ ਜਦੋਂ ਅੱਗੋਂ ਦੀ ਚੰਡਾਂ ਪੈਂਦੀਆਂ ਨੇ ਫਿਰ ਆਉਂਦਾ ਮੰਮੀ ਮਾਰਿਆ।
ਹੂੰ। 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 ਹੂੰ।
ਸੋ ਇਸ ਟਾਈਮ ਉਹ ਹਿਸਾਬ ਉਹ ਸਿਚੁਏਸ਼ਨ 'ਚ ਜਾ ਰਿਹਾ। ਇਸ ਟਾਈਮ ਮੈਂਟਲੀ ਟੌਰਚਰ ਮੇਰੇ ਹਿਸਾਬ ਦੇ ਨਾਲ ਉਹਦੇ ਨਾਲ ਵਿਚਾਰਨਾ ਹੋ ਰਿਹਾ ਹੋਣਾ, ਤਾਂ ਕਰਕੇ ਕਦੀ ਉਹ ਮਾਫੀਆਂ ਮੰਗਣ ਲੱਗ ਪੈਂਦਾ ਹੈ, ਕਦੀ ਹੱਥ ਜੋੜਨ ਲੱਗ ਪੈਂਦਾ ਹੈ।
ਉਹ ਵੀਡੀਓ ਦਿਖਾਉਂਗੇ ਜਿਹਦੇ ਵਿੱਚ ਮਾਫੀਆਂ ਮੰਗ ਰਿਹਾ ਹੈਗਾ ਹੈ ਜਾਂ ਧਮਕਾ ਰਿਹਾ ਕੋਈ, ਕੀ ਏਦਾਂ ਦਾ ਕੁਝ ਹੈਗਾ ਹੈ?
ਜੀ ਸਰ, ਜੀ ਸਰ। ਉਹ ਸਰ ਉਹਨੇ ਹੱਥ ਜੋੜ ਕੇ ਕਹਿੰਦਾ ਵੀ ਬਖਸ਼ ਦਿਓ ਹੁਣ ਤੇ ਮੈਨੂੰ ਛੱਡ ਦਿਓ, ਬਸ ਜੋ ਕੁਝ ਹੋ ਗਿਆ ਇਹਨੂੰ ਖਤਮ ਕਰੋ ਇੱਥੇ ਹੀ।
ਹੂੰ।
ਆਹ ਕੋਈ ਰੋਂਦਾ ਪਿਆ ਉਹਦੀ ਅੱਖ- ਚਿਹਰੇ ਤੋਂ ਸਰ ਇਮੋਸ਼ਨਸ ਜਿਹੜੇ ਹੁੰਦੇ ਨਾ ਸਰ, ਇਮੋਸ਼ਨ ਸਭ ਕੁਝ ਦੱਸਦੇ ਨੇ, ਚਿਹਰਾ ਤੁਹਾਨੂੰ ਸਭ ਕੁਝ ਦੱਸ ਸਕਦਾ ਹੈ।
ਹਾਂ, ਆਵਾਜ਼ ਆ ਰਹੀ ਹੈ?
ਸ਼ੈ ਬਲੌਕ ਹੋਣ ਡਈ, ਏਜੰਸੀਆਂ ਨੂੰ ਨਹੀਂ ਲੱਭਣ ਡਿਆ Shahzad Bhatti ਕਿਹੜੇ ਮੁਲਕ 'ਚ ਬੈਠਾ।
ਆਹ ਦੇਖੋ ਸਰ, ਆਹ
ਬਲੌਕ ਹੋ ਗਿਆ, ਸਨੈਪਚੈਟ ਬਲੌਕ ਹੋ ਗਈ, ਹਰ ਸ਼ੈ ਬਲੌਕ ਹੋ ਗਈ ਜੇ, ਹਰ ਸ਼ੈ ਬਲੌਕ ਹੋਣ ਡਈ ਏਜੰਸੀ।
ਅੱਛਾ, ਇੱਕ ਆਹ ਹੋ ਗਈ, ਇੱਕ ਸਰ ਇੱਕ ਹੋ ਰਿਹਾ ਜੀ, ਇਹ ਆਹ ਮੈਂ ਤੁਹਾਨੂੰ ਦਿਖਾਉਣਾ, ਇਹ ਆਹ ਦੇਖੋ।
ਹੱਥ ਜੋੜਨਾ ਵਾ, ਇਸ ਚੀਜ਼ ਨੂੰ ਬੰਦ ਕਰੋ, ਖਤਮ ਕਰੋ। ਜਿਤਨਾ ਚੀਜ਼ ਨੂੰ ਵਧਾਈ ਜਾਓਗੇ, ਹੋਈ ਜੇ। ਹੁਣ ਤੁਹਾਡੇ ਅੱਗੇ ਭਰਾਵੋ ਹੱਥ ਜੋੜਨਾ ਵਾ, ਇਸ ਚੀਜ਼ ਨੂੰ ਬੰਦ ਕਰੋ, ਖਤਮ ਕਰੋ। ਜਿਤਨਾ ਚੀਜ਼ ਨੂੰ ਵਧਾਈ ਜਾਓਗੇ, ਹੋਈ ਜੇ।
ਮੈਂ ਹੁਣ ਤੁਹਾਡੇ
ਬਲੋਕ ਹੋ ਗਿਆ, ਸਨੈਪਚੈਟ ਬਲੌਕ ਹੋ ਗਈ, ਹਰ ਸ਼ੈ ਬਲੌਕ ਹੋ ਗਈ ਜੇ।
ਇੱਥੇ ਆਪਣੇ ਬੌਸ ਨੂੰ ਕਹਿ ਰਿਹਾ ਵੀ ਮੈਨੂੰ ਵਾਪਸ ਪਾਕਿਸਤਾਨ ਕਰ।
ਹਰ ਸ਼ੈ ਬਲੌਕ ਹੋਣ ਡਈ, ਏਜੰਸੀਆਂ ਨੂੰ ਨਹੀਂ ਲੱਭਣ ਡਿਆ Shahzad Bhatti ਕਿਹੜੇ ਮੁਲਕ 'ਚ ਬੈਠਾ ਹੈ।
ਤਾਂ ਲੱਗ ਨਹੀਂ ਰਿਹਾ ਕਿਤੇ ਨਾ ਕਿਤੇ ਹੁਣ ਚਾਹੇ ਉਹ ਬੈਕਫੁੱਟ ਤੇ ਆ ਰਿਹਾ ਹੈਗਾ, ਵਿਵਾਦ ਨੂੰ ਖਤਮ ਹੋਣਾ ਚਾਹੀਦਾ।
ਆਹ ਸੁਣੋ, ਆ ਤੁਸੀਂ ਲਾਸਟ ਵਾਲੀ ਸੁਣੋ ਜੀ ਸਰ, ਆ ਕੀ ਕਹਿ ਰਿਹਾ, ਦੇਖੋ ਰੋ ਕੇ।
ਚੰਗੇ ਤੁਸੀਂ ਮੇਰੇ ਬੌਸ ਹੋ।
ਬੌਸ ਕਿਹਨੂੰ ਕਹਿ ਰਹੇ ਆ?
ਮੈਨੂੰ ਉਸ ਮੁਲਕ 'ਚ ਵਾਪਸ ਲੈ ਕੇ ਆਓ, ਮੈਂ ਨਹੀਂ ਰਹਿੰਦਾ ਇੱਥੇ, ਮੇਰੇ ਕੋਲ ਨਹੀਂ ਰਿਹਾ।
ਉਹ ਕਹਿੰਦਾ ਮੇਰੇ ਕੋਲ ਨਹੀਂ ਰਿਹਾ ਜਾ ਰਿਹਾ ਇਸ ਮੁਲਕ 'ਚ, ਕਿਉਂਕਿ ਹੁਣ ਇੱਕ ਕਮਰੇ ਦੇ ਵਿੱਚ ਸੀਮਤ ਰਹਿ ਗਈ ਇਹਦੀ ਲਿਮਿਟ, ਇਹਦੀ ਗੈਂਗਸਟਰੀ ਜਿਹੜੀ, ਇਹਦੀ ਜਿਹੜੀ I S I ਦੇ ਨਾਲ ਇਹਦੇ ਹੱਥ ਸਨ, ਉਹਨਾਂ ਨੇ ਤੇ ਪੰਪ ਲਾ ਕੇ ਮਾਈਂਡ।
ਹੂੰ ਮਤਲਬ ਤੁਸੀਂ ਵੀ ਮੰਨ ਤੁਸੀਂ ਵੀ ਮੰਨਦੇ ਹੋ ਨਾ ਐਸਾ?
ਸਰ ਮੰਨਦੇ ਆ, ਬਿਲਕੁਲ ਮੰਨਦੇ ਆ ਸਰ। ਮੈਂ ਪਹਿਲੀ ਵਾਰ ਵੀ ਮੈਂ ਤੁਹਾਨੂੰ ਕਿਹਾ ਸੀਗਾ, ਤੁਸੀਂ ਧਿਆਨ ਨਾਲ ਮੇਰਾ ਇੰਟਰਵਿਊ ਦੁਬਾਰਾ ਸੁਣਿਓ, ਮੈਂ ਕਿਹਾ ਸੀਗਾ ਕਿ ਵੀ ਇੰਨੇ ਜੋਗਾ ਇਹ ਹੈ ਨਹੀਂ ਸੀ, ਹੁਣ ਅਗਰ ਕਿਸੇ ਸੰਸਥਾ ਦੇ ਨਾਲ ਜੁੜ ਗਿਆ ਉਹ ਗੱਲ ਵੱਖਰੀ।
ਨਹੀਂ, ਪਹਿਲੀ ਵਾਰ ਤੁਸੀਂ ਇੰਟਰਵਿਊ 'ਚ ਕਿਹਾ ਸੀਗਾ ਨਾ। ਪਰ ਚਲੋ ਆਪਾਂ ਗ- ਆਪਾਂ ਗੱਲ ਕਰਦੇ ਆ, ਹੁਣ ਉਹ ਬੈਕਫੁੱਟ ਤੇ ਆ ਰਿਹਾ ਹੈ, ਕਹਿ ਰਿਹਾ ਕਿ ਮੈਨੂੰ ਮੁਲਕ ਵਾਪਸ ਲੈ ਜਾਓ ਜਾਂ ਜਿੱਥੇ ਵੀ ਆ, ਉਹ ਏਜੰਸੀਆਂ ਮਗਰ ਪੈ ਗਈਆਂ। ਲੱਗ ਨਹੀਂ ਰਿਹਾ ਵਿਵਾਦ ਖਤਮ ਹੋ ਜਾਣਾ ਚਾਹੀਦਾ ਕਿ ਤੁਸੀਂ ਚਾਹੁੰਦੇ ਕਿ ਅ, ਜੋ ਸ਼ੁਰੂ ਹੋਇਆ ਹੈ ਜਾਂ ਉਹ ਕਿਵੇਂ ਉਹ ਇਸ ਚੀਜ਼ ਨੂੰ ਖਤਮ ਕਰੇਗਾ?
ਸਰ ਮੈਂ ਤੇ ਕਦੀ ਵੀ ਇਹ ਵਿਵਾਦ ਚਾਹੁੰਦਾ ਹੀ ਨਹੀਂ ਸੀ ਸਰ, ਹੈਨਾ।
ਹਾਂ।
ਅਸੀਂ ਤੇ ਦੇਖੋ ਜੀ ਗੁਰੂ ਨੂੰ ਮੰਨਣ ਵਾਲੇ ਲੋਕ ਆ, ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰਨ ਗਏ ਸੀ, ਜਿਹਦਾ ਪ੍ਰੂਫ ਸਾਰੇ ਦਿੱਤੇ।
ਹੂੰ ਹੂੰ
ਅਸੀਂ ਤੇ ਚਾਹੁੰਦੇ ਹੀ ਨਹੀਂ ਸੀ ਇਹ ਵਿਵਾਦ। ਇਹ ਵਿਵਾਦ ਤੇ ਕਦ ਦਾ ਸਾਡੇ ਵੱਲੋਂ ਖਤਮ ਹੋ ਗਿਆ ਸੀ ਜੀ।
ਹੂੰ
ਇਹ ਤੇ ਇਹਨਾਂ ਨੇ ਚਾਲੂ ਰੱਖਿਆ, ਇਹਨਾਂ ਨੇ ਸੁੱਤੇ ਪਏ ਦੇ ਉੱਤੇ ਇਹ ਕੰਮ ਕੀਤਾ। ਇਹ ਤੇ ਵਿਵਾਦ ਕਦੋਂ ਦਾ ਖਤਮ ਹੋਇਆ ਪਿਆ ਸਾਡੇ ਵੱਲੋਂ, ਠੀਕ ਹੈ। ਇਹੀ ਚਾਲੂ ਕਰਕੇ ਰੱਖੇ, ਇਹੀ ਅੱਜ ਵੀ ਫੋਟੋਆਂ ਚਾੜਦੇ ਨੇ ਗੁਰੂਆਂ ਦੀਆਂ, ਇਹ ਗਾਲਾਂ ਕੱਢ ਕੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਰਕੇ ਮਤਲਬ ਕਿ ਅੰਗ।
ਚਲੋ ਆਪਾਂ ਗੁਰੂਆਂ ਤੇ ਨਹੀਂ ਜਾਣਾ ਆਪਾਂ, ਕਿਉਂਕਿ ਗੁਰੂਆਂ ਦਾ ਅਸੀਂ ਆਦਰ ਕਰੀਏ, ਸਤਿਕਾਰ ਕਰੀਦਾ, ਪਰਮਾਤਮਾ ਵੀ ਬੈਠਾ ਉਹ ਚੀਜ਼ ਦੇਖ ਲੈਂਦਾ ਹੈ।
ਹਾਂਜੀ
ਲੇਕਿਨ ਗੱਲ ਇਹ ਹੈਗੀ ਆ ਕਿ ਜਿਹੜੇ ਵਿਵਾਦ ਹੈ, ਜਿੱਥੇ ਹੁਣ ਇਹ ਬੈਕਫੁੱਟ ਤੇ ਹੈ Shahzad Bhatti, ਲੱਗ ਰਿਹਾ ਕਿ ਡਾਊਨ ਹੋ ਚੁੱਕਾ ਬਿਲਕੁਲ।
ਸਰ, ਡਾਊਨ ਹੁਣ ਉਹ ਕਹਿੰਦੇ ਨੇ ਇੱਕ ਗਾਣਾ ਆ, ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ, ਹੱਥ ਜੋੜ ਮਾਫੀਆਂ ਮੰਗਦਾ ਆ। ਇਹ ਰੁਤਬੇ ਨੇ ਸਰਕਾਰਾਂ ਦੇ। ਉਹ ਹੱਥ ਜੋੜ ਹੁਣ ਮਾਫੀਆਂ ਚੱਲਣ ਡੀਆਂ ਨਾ, ਤਾੜੀਆਂ ਵੱਜਦੀਆਂ ਪਈਆਂ। ਇਹ ਭਾਜੀ ਪੰਜਾਬ ਪੁਲਿਸ ਆ, ਚੀਖਾਂ ਕਢਾ ਦਿੰਦੀ ਚੰਗੇ ਚੰਗੇ ਦੀਆਂ, ਹੈ ਨਾ।
ਹਾਂ,
ਤੇ ਉਹ ਫਿਰ ਹੁਣ ਫਿਰ ਤੁਹਾਡੇ ਸਾਹਮਣੇ ਹੀ ਆ ਜੋ ਕੁਝ ਹੋਣ ਡਿਆ ਆ, ਹਨਾ।
ਤੇ ਦੁਬਾਰਾ ਹੁਣ ਕੋਈ ਮੈਸੇਜ ਆਇਆ ਜਾਂ ਕੋਈ ਕੰਟੈਕਟ ਹੋਇਆ ਜਾਂ ਉਹਨੇ ਕਿਹਾ ਤੁਹਾਨੂੰ ਕੰਟੈਕਟ ਕਰਕੇ ਯਾਰ ਵਿਵਾਦ ਖਤਮ ਕਰ ਜਾਂ ਮੈਂ- ਜਿਹੜਾ ਜੇ ਕੁਝ ਹੋ ਗਿਆ?
ਸਰ ਆਹੀ ਆਹੀ ਵੀਡੀਓ ਮੇਰੇ ਸਾਹਮਣੇ ਆਈ ਹੈ ਜਿਹਦੇ ਵਿੱਚ ਵੀ ਹੱਥ ਜੋੜ ਕੇ ਕਹਿਣ ਡਿਆ ਵੀ ਹੁਣ ਖਤਮ ਕਰੋ ਇਹ ਚੀਜ਼ ਨੂੰ।
ਹੂੰ
ਸਰ ਇਹ ਮੇਰੇ ਹੱਥ 'ਚ ਹੈ ਹੀ ਨਹੀਂਗਾ।
ਹੂੰ
ਸਰ ਮੇਰੇ ਹੱਥ 'ਚ ਕੋਈ ਸੱਤ ਇਕਵੰਜਾ ਥੋੜ੍ਹਾ ਨਾ ਜਿਹੜਾ ਵੀ ਅਸੀਂ ਬਹਿ ਕੇ ਕੰਪਰੋਮਾਈਜ਼ ਕਰ ਲਈਏ। ਇਹ ਤੇ ਨੈਸ਼ਨਲ ਸਿਕਿਉਰਿਟੀ ਦਾ ਮੈਟਰ ਹੈ ਸਰ।
ਹੂੰ
ਨੈਸ਼ਨਲ ਸਿਕਿਉਰਿਟੀ ਦੇ ਉੱਤੇ ਇਲਜ਼ਾਮ ਲਾਏ ਨੇ ਉਸ ਬੰਦੇ ਨੇ, ਸਿਰਫ ਇੰਡੀਆ ਦੇ ਲਈ ਨਹੀਂ, ਪਾਕਿਸਤਾਨ ਦੀ ਵੀ ਨੈਸ਼ਨਲ ਸਿਕਿਉਰਿਟੀ ਦੇ ਉੱਤੇ ਇਲਜ਼ਾਮ ਲਾਏ ਨੇ।
ਹੂੰ ਹੂੰ ਹੂੰ
ਹੁਣ ਤੁਸੀਂ ਦੱਸੋ ਸਰ, ਤੁਸੀਂ ਮੀਡੀਆ ਦੇ ਵਿੱਚੋਂ ਤੁਹਾਨੂੰ ਲਾਅ ਬਾਰੇ ਜ਼ਿਆਦਾ ਪਤਾ, ਤੁਹਾਨੂੰ ਇਨ ਚੀਜ਼ਾਂ ਬਾਰੇ ਜ਼ਿਆਦਾ ਪਤਾ, ਨੈਸ਼ਨਲ ਸਿਕਿਉਰਿਟੀ ਬਾਰੇ। ਉਹਨੇ ਸ਼ਰੇਆਮ ਪਹਿਲਾਂ ਕਹਿੰਦਾ ਸੀ ਵੀ ਅਸੀਂ ਤੇ ਭੇਜਾਂਗੇ ਜੀ ਇੱਦਾਂ ਇੱਦਾਂ ਦੇ ਸਮਾਨ। ਇਹਦਾ ਮਤਲਬ ਦੋਨੋਂ ਸਾਈਡ ਦੀਆਂ ਜਿਹੜੀਆਂ ਬਾਰਡਰ ਏਜੰਸੀਆਂ ਆ, ਮਤਲਬ ਪਾਕਿਸਤਾਨ ਦੀ ਵੀ ਤੇ ਇੰਡੀਆ ਦੀ ਵੀ, ਦੋਨੋਂ ਮਤਲਬ ਕਿ ਕਿਸੇ ਕੰਮ ਦੀਆਂ ਨਹੀਂ ਹੈਗੀਆਂ ਜਿਹੜੀਆਂ ਇਹਨਾਂ ਨੂੰ ਕੰਟਰੋਲ ਵੀ। ਇੱਕ ਦੁੱਕੀ ਦਾ ਬੰਦਾ ਅਗਰ ਇੱਦਾਂ ਦੇ ਹੈਂਡ ਗ੍ਰਨੇਡ ਜਾਂ ਇੱਦਾਂ ਦੀ ਚੀਜ਼ਾਂ ਉਹ ਇੱਕ ਮੁਲਕ ਤੋਂ ਦੂਜੇ ਮੁਲਕ ਭੇਜ ਸਕਦਾ, ਤੇ ਤੁਸੀਂ ਸੋਚੋ ਜਿਹੜੇ ਉਸ ਤੋਂ ਉੱਪਰ ਜਿਹੜੇ ਬਾਪ ਦਾਦੇ ਬੈਠੇ ਨੇ, ਜਿਹੜੇ ਤਕੜੇ ਤਕੜੀਆਂ ਐਸੋਸੀਏਸ਼ਨਾਂ ਚਲਾਉਂਦੇ ਪਏ ਨੇ, ਜਿਨ੍ਹਾਂ ਦੇ ਵਰਲਡ ਵਾਈਡ ਹੱਥ ਨੇ, ਉਹ ਕੀ ਕਰ ਸਕਦੇ ਨੇ?
ਹੂੰ
ਜੇ ਅਗਰ ਇੱਦਾਂ ਦਾ ਨਾਈ, ਵਾਲ ਕੱਟਣ ਵਾਲਾ, ਬਗਲਾ ਮੁੰਨਣ ਵਾਲਾ ਬੰਦਾ ਅਗਰ ਇਹ ਕੰਮ ਕਰ ਸਕਦਾ, ਸੋਚੋ ਇਸ ਤੋਂ ਵੱਡੇ ਵੱਡੇ ਬੰਦੇ ਕਿਹੜੇ ਆ। ਇਹਨੇ ਸਿਰਫ ਮੇਰਾ ਨਹੀਂ ਕੋਈ ਮੁੱਦਾ, ਮੈਂ ਤੇ ਸਾਰਾ ਕੁਝ ਹੈ ਹੀ ਨਹੀਂਗਾ, ਮੇਰਾ ਤੇ ਕੋਈ ਹੁਣ ਹੈ ਹੀ ਨਹੀਂ ਇਹਦੇ ਵਿੱਚ। ਇਹਦੇ ਵਿੱਚ ਨੈਸ਼ਨਲ ਸਿਕਿਉਰਿਟੀ ਦਾ ਵਿੱਚ ਜਿਹੜਾ ਨਾ ਮਸਲਾ ਫਸ ਗਿਆ ਆ।
ਬਿਲਕੁਲ, ਦੇਖ ਰਹੇ ਹੋ ਕਿ ਦੇਸ਼ ਦੀ ਏਜੰਸੀਆਂ, ਦੇਸ਼ ਦੀ ਸਰਕਾਰ, ਚਾਹੇ ਪੰਜਾਬ ਸਰਕਾਰ, ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਪੰਜਾਬ ਦੀ ਏਜੰਸੀਆਂ ਦੀ ਦਬਾਅ ਬਣਾ ਚੁੱਕੀਆਂ ਨੇ ਉਸ ਤੇ Shahzad Bhatti ਦੇ, ਜਿਹੜਾ ਇਸ ਤਰ੍ਹਾਂ ਦੀ ਵੀਡੀਓ ਦੀ ਸਾਹਮਣੇ ਆ ਰਹੀ ਹੈ।
ਸਰ, ਮੈਂ ਤੇ ਹੁਣ ਜਿੱਦਾਂ ਦੀ ਵੀਡੀਓ ਆ ਰਹੀ ਹੈ, ਇਹਦਾ ਮਤਲਬ ਉੱਤੇ ਪ੍ਰੈਸ਼ਰ ਹੈਗਾ ਆ, ਇਹਦਾ ਮਤਲਬ ਬਹੁਤ ਜ਼ਿਆਦਾ ਪ੍ਰੈਸ਼ਰ ਆ ਕਿ ਵੀ ਜਿਹੜਾ ਹੱਥ ਜੋੜਨ ਡਿਆ ਵਾ, WhatsApp ਬੰਦ ਕਰ ਗਿਆ ਵਾ। ਅੱਗੇ ਮੈਸੇਜ ਪਾਉਂਦਾ ਸੀ WhatsApp ਦੇ ਉੱਤੇ, ਝੱਟੇ ਮੈਸੇਜ ਪਾਓ ਤੁਹਾਨੂੰ ਧਮਕੀਆਂ ਦੇ ਮੈਸੇਜ, ਗਾਲਾਂ ਦੇ ਮੈਸੇਜ ਆਉਂਦੇ ਸੀ ਹੈਂ, ਤੇ ਹੁਣ ਤੇ ਉਹ ਬਿਲਕੁਲ ਜਿੱਦਾਂ ਐਵੇਂ ਠੰਡਾ ਠਾਰ ਹੋ ਕੇ ਬਹਿ ਗਿਆ ਇਹਨਾਂ ਤੇ। ਇਹਦਾ ਮਤਲਬ you know Indian government, Indian agencies ਜਾਂ ਜੋ ਵੀ ਉਹ ਉਹਨਾਂ ਨੂੰ ਕਹਿੰਦਾ ਆ ਪੰਜਾਬ ਪੁਲਿਸ, ਇਹਦਾ ਮਤਲਬ ਇਹਨਾਂ ਦਾ ਪ੍ਰੈਸ਼ਰ ਹੈ, ਇਹਨਾਂ ਦੀ ਪਾਵਰ ਹੈ। Instagram ਉਡਾਤੀ, ਟਿਕਟੋਕ ਉਡਾਤੀ।
ਮਤਲਬ ਦੇਸ਼ ਦੀ ਏਜੰਸੀਆਂ, ਦੇਸ਼ ਦੀ ਪੁਲਿਸ ਤੇ ਮਾਣ ਹੈ ਕਿ ਕਰਕੇ ਦਿਖਾਇਆ ਉਹਨਾਂ ਨੇ।
ਮੈਂ ਕਿਹਾ ਸਰ, ਮੈਂ ਮਹਾ- ਮੈਂ ਹੈਰਾਨ ਆ, ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਹੈਰਾਨ ਆ, ਮੈਨੂੰ ਇਹ ਸਭ ਚੀਜ਼ਾਂ ਉਮੀਦ ਨਹੀਂ ਸੀ। ਮੈਂ ਕਹਿੰਦਾ ਪੰਜਾਬ ਪੁਲਿਸ ਨੇ ਜੋ ਚੌਵੀ ਘੰਟੇ 'ਚ ਤੇ ਬੰਦੇ ਦਾ ਐਨਕਾਊਂਟਰ ਕਰਤਾ ਯਾਰ, ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਐਨਕਾਊਂਟਰ ਕਰਤਾ। ਔਰ ਦੂਜਾ ਐਨਕਾਊਂਟਰ ਛੱਤੀ ਘੰਟੇ ਦੇ ਵਿੱਚ ਸਾਰੇ ਜਿੰਨੇ ਵੀ ਮੁਜਰਮ ਸਨ, ਸਾਰੇ ਫੜ ਫੁੜ ਕੇ ਉਹਨਾਂ ਨੇ ਪੇਟੀ ਪੈਕ ਕਰਕੇ ਕੋਰਟ 'ਚ ਪੇਸ਼ ਕਰਤੇ ਸਨ ਛੱਤੀ ਘੰਟੇ ਦੇ ਵਿੱਚ। ਸੋਚੋ ਬਈ ਜੇ ਪੰਜਾਬ ਪੁਲਿਸ ਨੂੰ ਲੋਕੀ ਬਦਨਾਮੀ ਦਿੰਦੇ ਆ ਤੇ ਭਾਜੀ ਮੈਂ ਮੈਂ ਨਹੀਂ ਦੇ ਸਕਦਾ। ਮੇਰੇ ਨਾਲ ਤੇ ਬਹੁਤ ਵਧੀਆ ਟਰੀਟ ਕੀਤਾ, ਭਾਵੇਂ ਐਸਐਸਪੀ ਸਾਹਿਬ ਹੋਣ, ਡੀਐਸਪੀ ਸਾਹਿਬ ਹੋਣ, ਡੀਆਈਜੀ ਸਾਹਿਬ ਹੋਣ, ਭਾਵੇਂ ਐਸਐਚਓ ਸਾਹਿਬ ਹੋਣ, ਭਾਵੇਂ ਹਵਲਦਾਰ ਹੋਵੇ, ਭਾਵੇਂ ਜਿਹੜੇ ਗਨਮੈਨ ਦਿੱਤੇ ਉਹ ਹੋਣ।
ਉਹ ਤੁਹਾਨੂੰ ਕੀ ਲੱਗਦਾ ਕਿ ਮਤਲਬ ਕਿ ਹੁਣ ਕਿਉਂਕਿ ਦੋਨੋਂ ਕੰਟਰੀ ਦਾ ਏਜੰਸੀਆਂ ਨਾਲ ਟਾਈ ਅਪ ਹੋਇਆ, ਉਹਨਾਂ ਗੱਲਬਾਤ ਵੀ ਹੋਣੀ, ਕਿਉਂਕਿ ਸੀਰੀਅਸ ਇਸ਼ੂ ਹੈਗਾ ਆ, ਔਰ ਲੱਗ ਰਿਹਾ ਕਿ ਕਿਤੇ ਨਾ ਕਿਤੇ ਪਾਕਿਸਤਾਨ ਵੀ ਇਸ ਨੂੰ ਜਿਹੜਾ ਜਵਾਬ ਦੇਵੇਗਾ?
ਸਰ, ਦੇਤਾ ਪਾਕਿਸਤਾਨ ਨੇ ਜਵਾਬ। ਹੁਣ ਦੇਖੋ, ਕੋਈ ਵੀ ਮੁਲਕ ਆ, ਉਹ ਵੀ ਨਹੀਂ ਚਾਹੁਣਗੇ ਉਹਨਾਂ ਦਾ ਮੁਲਕ ਬਦਨਾਮ ਹੋਵੇ। ਪਾਕਿਸਤਾਨ ਨਹੀਂ ਚਾਹੂਗਾ, ਪਾਕਿਸਤਾਨੀ ਗਵਰਨਮੈਂਟ ਨਹੀਂ ਚਾਹੂਗੀ ਕਿ ਵੀ ਉਹਨਾਂ ਦਾ ਮੁਲਕ ਬਦਨਾਮ ਹੋਵੇ, ਕਿਉਂਕਿ ਉਹਨੇ ਸਿਰਫ ਇੰਡੀਆ ਦੇ ਉੱਤੇ ਨਹੀਂ ਹੱਥ ਚੱਕਿਆ, ਉਹਨੇ ਪਾਕਿਸਤਾਨ ਦੀ ਆਰਮੀ ਦੇ ਉੱਤੇ ਵੀ ਹੱਥ ਚੱਕਿਆ। ਸਰ, ਜੇ ਤੁਸੀਂ ਦੇਖੋ ਇਨਡਾਇਰੈਕਟਲੀ ਸਰ ਉਹਨੇ ਚੱਕਿਆ ਨਹੀਂ, ਉਹ ਕਹਿੰਦਾ ਜੀ ਅਸੀਂ ਤੇ ਭੇਜਾਂਗੇ ਸਮਾਨ।
ਉਹ ਕਿਵੇਂ ਪਾਕਿਸਤਾਨ?
ਇਹਦਾ ਮਤਲਬ ਜਿਹੜੀ ਪਾਕਿਸਤਾਨ ਦੇ ਬਾਰਡਰ ਤੇ ਬੈਠੇ ਆ, ਉਹਨਾਂ ਨੇ ਉਹਨਾਂ ਦੇ ਬੱਲੇ ਕੁਛ ਨਹੀਂ।
ਪਰ ਪਾਕਿਸਤਾਨ ਵੱਲੋਂ ਤਾਂ ਵੈਸੇ ਵੀ ਬੜਾ ਕੁਝ ਆਉਂਦਾ ਜਾਂਦਾ, ਨਿਊਜ਼ਾਂ ਤੁਸੀਂ ਸੁਣਦੇ ਹੀ ਹੋ ਕਿ ਜਿਹੜਾ ਬਾਰਡਰ ਪਾਰ ਤੋਂ ਬੜੀਆਂ ਚੀਜ਼ਾਂ ਭੇਜੀਆਂ ਜੇ ਡਰੋਨ ਨਾਲ ਜਾਂ ਕਿਸੇ ਤਰੀਕੇ ਨਾਲ। ਲੱਗ ਰਿਹਾ ਕਿ ਪਾਕਿਸਤਾਨ ਇੱਥੇ ਐਕਸ਼ਨ ਲਏਗਾ?
ਸਰ, ਹੁਣ ਮੈਨੂੰ ਤਾਂ ਲਾ ਇਹਦੇ ਤੇ ਤੇ ਜ਼ਰੂਰ ਲਊਗਾ।
ਇਹਦੇ ਤੇ ਜ਼ਰੂਰ ਲਿੱਤਾ ਹੋਣਾ ਹੈ, ਕਿਉਂਕਿ ਹੁਣ ਤੇ ਮਿੰਨਤਾਂ ਤੇ ਆ ਗਿਆ ਵੀ ਮੈਨੂੰ ਆਪਣੇ ਮੁਲਕ ਹੀ ਵਾਪਸ ਸੱਦ ਲਓ, ਹੈ ਨਾ। ਵੀ ਹੁਣ ਦੇਖੋ ਜੀ, ਪਹਿਲਾਂ ਤੇ ਮੈਂ ਸੁਣੀਦਾ ਸੀ, ਕਈ ਕਹਿੰਦੇ ਵੀ ਝੂਠ ਹੋਣਾ, ਟੀਵੀਆਂ ਦੀ ਖਬਰਾਂ ਆ, ਫਿਲਮਾਂ ਦੀ ਖਬਰਾਂ ਆ, ਪਰ ਇਹ ਜਿਹੜਾ ਆ ਇਹ ਤੇ ਹੁਣ ਮੇਰੇ ਨਾਲ ਬੀਤੀ, ਜਿਹੜੀ ਮੇਰੇ ਨਾਲ ਬੀਤੀ ਉਹਦਾ ਮੈਨੂੰ ਪਤਾ ਵੀ ਉਹ ਵੀ ਇਹ ਚੀਜ਼ ਹੁੰਦੀ ਆ, ਹੈ ਨਾ। ਹੁਣ ਉਹ ਜਦੋਂ ਕਹਿੰਦਾ ਇਹ ਵੀ ਇਹ ਸਾਨੂੰ ਪਾਕਿਸਤਾਨੀ ਆਰਮੀਆਂ ਵੀ ਕਹਿੰਦੇ ਆ ਵੀ ਤੁਸੀਂ ਇਹ ਕੀ ਕਰਦੇ ਹੋ, ਉਹ ਕਹਿੰਦੇ ਵੀ ਅਸੀਂ ਮਦਦ ਕਰਦੇ ਆ, ਮਤਲਬ ਉਹ ਆਪਣੇ ਮੂੰਹੋਂ ਹੀ ਬੇਇੱਜ਼ਤੀ ਕਰਦਾ ਪਿਆ ਆਰਮੀ ਦੀ, ਵੀ ਜਿਹੜੇ ਮਤਲਬ ਕਿ ਉਹ ਇੱਕ ਤਰੀਕੇ ਨਾਲ ਉਹ ਕਹਿ ਰਿਹਾ ਵੀ ਉਹ ਜੋਬ ਨਹੀਂ ਸਹੀ ਕਰਦੇ ਪਏ ਉਹਨਾਂ ਦੇ ਆਰਮੀ ਆਫੀਸਰਸ। ਉਹ ਇਹੀ ਕਹਿਣਾ ਚਾਹੁੰਦਾ ਕਿ ਵੀ ਸਾਡੇ ਆਰਮੀ ਆਫੀਸਰਸ ਵਿਕੇ ਹੋਏ ਨੇ, ਇਹੀ ਕਹਿ ਰਿਹਾ ਉਹ ਇਨਡਾਇਰੈਕਟਲੀ ਕਿ ਵੀ ਹਾਂ ਵੀ ਸਾਡੇ ਆਰਮੀ ਆਫੀਸਰ ਸਾਨੂੰ ਕਹਿੰਦੇ, ਸਾਡੀ ਆਰਮੀ ਪਾਕ ਆਰਮੀ ਕਹਿੰਦੀ ਹੈ ਵੀ ਇਹ ਕੰਮ ਨਾ ਕਰੋ।
ਮੈਨੂੰ ਲੱਗਦਾ ਕਿ ਇਹਨਾਂ ਵਰਗੇ ਲੋਕਾਂ ਕਰਕੇ ਦੋ ਦੇਸ਼ਾਂ ਦੇ ਵਿੱਚ ਵਾਦ ਵਿਵਾਦ ਚੱਲਦਾ ਰਹਿੰਦਾ।
ਸਰ, ਦੋ ਦੇਸ਼ਾਂ ਕਰਕੇ ਬਿਲਕੁਲ ਸਕੂਨ ਆ, ਉੱਥੇ ਵੀ ਬੰਦੇ ਬਹੁਤ ਨਾਈਸ ਆ, ਇੱਥੇ ਵੀ ਬੰਦੇ ਬਹੁਤ ਨਾਈਸ ਆ। ਬੰਦੇ ਦੇ ਆਪਸ ਚ ਲੜਨਾ ਹੀ ਨਹੀਂ ਚਾਹੁੰਦੇ ਜੇ ਇਦਾਂ ਦੇ ਸ਼ੈਤਾਨ ਆਪਣੇ ਬੈਨੀਫਿਟ ਨਾ ਪਹੁੰਚਾਉਣ ਤੇ। ਜਿਹੜੇ ਲੋਕ ਆ ਉਹ ਨਹੀਂ ਚਾਹੁੰਦੇ ਕਿ ਲੜਾਈ। ਯਾਰ ਕਿਹੜਾ ਆਰਮੀ ਯਾਰ ਇੱਥੇ ਹੁਣ ਮੇਰੀ ਗੱਲ ਸੁਣ, ਉੱਥੇ ਵੀ ਕਿਸੇ ਮਾਂ ਦੇ ਪੁੱਤ ਨੇ ਆਰਮੀ ਆਫੀਸਰਸ ਹੈ, ਜੇ ਗੋਲੀ ਵੱਜੂਗੀ ਉਹ ਵੀ ਕਿਸੇ ਦੀ ਮਾਂ ਦਾ ਪੁੱਤ ਮਰੂਗਾ, ਇੱਥੇ ਵੀ ਕਿਸੇ ਦੀ ਮਾਂ ਦੇ ਪੁੱਤ ਆ, ਦੋਨੋਂ ਸਾਈਡ ਕਿਸੇ ਦੀ ਮਾਂ ਦੇ ਪੁੱਤ ਆ, ਉਹ ਤੇ ਸਿਰਫ ਆਰਡਰ ਫੋਲੋ ਕਰ ਰਹੇ ਸਰ, ਹੈਨਾ। ਜੇ ਗੋਲੀਆਂ ਵੱਜਣਗੀਆਂ ਦੋਨੋਂ ਸਾਈਡ ਦੇ ਬੰਦੇ ਮਰਨਗੇ, ਠੀਕ ਆ। ਉੱਥੇ ਵੀ ਕਿਸੇ ਦੀ ਮਾਂ ਦਾ ਉਹ ਚਾਹਣਗੇ ਕਿ ਵੀ ਯਾਰ ਇਹ ਵੀ ਇੱਕ ਦੋ ਕੋੜੀ ਦੇ ਬੰਦੇ ਪਿੱਛੇ।
ਮਤਲਬ ਤੁਹਾਨੂੰ ਲੱਗਦਾ ਕਿ ਇਹ- ਇਹੋ ਜਿਹੇ ਇਨਸਾਨਾਂ ਕਰਕੇ ਜਿਹੜਾ ਦੇਸ਼ਾਂ ਨੂੰ, ਏਜੰਸੀਆਂ ਨੂੰ ਜਾਂ ਫਿਰ ਲੋਕਾਂ ਨੂੰ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਜਾਂਦੀ ਹੈ?
ਜੀ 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 ਇਹ ਮੇਰੇ
ਕਿਉਂਕਿ ਲੇਕਿਨ ਪੁਲਿਸ ਤਾਂ ਇਹਨੂੰ ਆਈਐਸਆਈ ਦਾ ਏਜੰਟ ਵੀ ਕਹਿੰਦੀ ਹੈ, ਤੇ ਉਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ ਇਹ ਇਹ ਫਿਰ ਹੈਗਾ ਆ ਆਈਐਸਆਈ ਦਾ ਏਜੰਟ ਸਰ।
ਲੇਕਿਨ ਉਹ ਤਾਂ ਏਜੰਸੀ ਤਾਂ ਪਾਕਿਸਤਾਨ ਦੀ ਹੈ ਆਈਐਸਆਈ।
ਨਹੀਂ, ਪਤਾ ਕੀ ਚੱਕਰ ਹੈ ਸਰ, ਮੇਰੀ ਗੱਲ ਸੁਣੋ, ਇਹ ਪਾਕਿਸਤਾਨ ਦਾ ਰਹਿਣ ਵਾਲਾ, ਇਹ 'ਚ ਕੋਈ ਸ਼ੱਕ ਨਹੀਂ।
ਹਾਂ।
ਇਹ ਪਾਕਿਸਤਾਨ ਇਸ ਗੱਲ ਤੋਂ ਡਿਨਾਈ ਤਾਂ ਨਹੀਂ ਕਰ ਸਕਦੀ, ਕਿਉਂਕਿ ਇਹਦੇ ਇਹਦੀ ਜਿਹੜੀ ਆਈਡੀ ਪ੍ਰੂਫਸ ਕੁਝ ਲੋਕਾਂ ਨੇ ਲੀਕ ਕੀਤੀਆਂ ਉਹ ਪਾਕਿਸਤਾਨ ਦੀਆਂ ਹੀ ਹੈ, ਨਾ। ਇਹਦਾ ਆਈਡੀ ਨੰਬਰ ਜੇ ਤੁਹਾਨੂੰ ਚਾਹੀਦਾ ਤੁਹਾਨੂੰ ਵੀ ਮੈਂ ਦਵਾ ਦੇ ਦਾਂਗਾ, ਠੀਕ ਹੈ।
ਹੂੰ। ਮੈਂ ਕੀ ਕਰਨਾ, ਤੁਸੀਂ ਏਜੰਸੀ ਨੂੰ ਦੇਈਓ।
ਹਾਂ, ਉਹ ਤਾਂ ਉਹਨਾਂ ਕੋਲ ਹੈਗੀ ਆ ਆਲਰੇਡੀ, ਉਹਨਾਂ ਕੋਲ ਏਜੰਸੀਆਂ ਕੋਲ ਹੁੰਦਾ ਹੀ ਹੈ ਵੀ ਦੇਖੋ ਉਹਨਾਂ ਕੋਲ ਜਿਹੜੀ ਇਨਫੋਰਮੇਸ਼ਨ ਹੋਣੀ ਹੈ, ਠੀਕ ਹੈ। ਜਿਹੜਾ ਮੁੱਦਾ ਇਹ ਸ਼ੁਰੂ ਵਿੱਚ ਕਹਿੰਦਾ ਸੀ ਉਹ ਮੁੱਦਾ ਤੇ ਹੈ ਨਹੀਂ। ਹੁਣ ਮੇਰੇ ਕੋਲ ਰਿਕਾਰਡਿੰਗ ਹੈਗੀ, ਮੈਂ ਤੁਹਾਨੂੰ ਦੇ ਦਾਂਗਾ, ਤੁਸੀਂ ਭਾਵੇਂ ਪਲੇ ਕਰ ਦਿਓ, ਹੈ ਨਾ। ਉਹਦੇ ਵਿੱਚ ਕੀ ਕਹਿ ਰਿਹਾ ਵੀ ਮੈਨੂੰ ਗਿਫਟਿੰਗ ਕਰੋ ਬਈ ਮੇਰਾ ਪੱਚੀ ਤਰੀਕ ਨੂੰ ਮੈਚ ਆ।
ਇਹ ਤਾਂ ਇਹ ਤਾਂ ਤੁਸੀਂ ਪਿਛਲੀ ਵਾਰ ਵੀ ਦੱਸਿਆ ਸੀ ਕਿ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਟਿਕਟੌਕ ਤੇ ਤੁਹਾਡਾ ਮੈਚਸ ਹੁੰਦੇ, ਗਿਫਟਿੰਗ ਵਗੈਰਾ ਦੇ ਜਿਹੜਾ ਚੱਲਦਾ ਹੈਗਾ ਆ।
ਹਾਂਜੀ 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 ਉਹ ਅਸਲ 'ਚ ਇਹਨੇ ਕੀਤਾ ਤੇ ਇਹੀ ਸੀਗਾ। ਮੈਂ ਤੁਹਾਨੂੰ ਆਹ ਰਿਕਾਰਡਿੰਗ ਇੱਕ ਸੁਣਾਉਂਦਾ ਆਪ ਹੁਣ ਤੇ ਪੱਚੀ ਤਰੀਕ ਨਿਕਲ ਗਈ ਹੈ।
ਨਹੀਂ ਨਹੀਂ, ਆਪਾਂ ਰਿਕਾਰਡਿੰਗ ਨਾ ਸਮਝੋ, ਆਪਾਂ ਸਿੱਧੀ ਗੱਲ ਇਹ ਚਾਹੁੰਦੇ ਹਾਂ ਕਿ ਹੁਣ ਤੁਹਾਨੂੰ, ਕਿਉਂਕਿ ਉਹ ਪੰਜਾਬ ਪੁਲਿਸ ਤੁਹਾਡੀ ਸੁਰੱਖਿਆ ਨੂੰ ਵੀ ਹੈ, ਸੁਰੱਖਿਆ ਵੀ ਮੁਹੱਈਆ ਕਰਾਈ ਹੈ, ਅਫਸਰ ਵੀ ਤੁਹਾਡਾ ਬਾਰ-ਬਾਰ ਹਾਲ ਚਾਲ ਪੁੱਛਣ ਆ ਰਹੇ ਹੈ।
ਹਾਂਜੀ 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 ਮੈਂ ਕਹਿੰਦਾ ਡੀਐਸਪੀ ਸਾਹਿਬ ਰੋਜ਼ ਤਕਰੀਬਨ ਐਵਰੀ ਡੇ ਮੇਰੇ ਘਰ ਆਉਂਦੇ ਨੇ। ਐਸਐਚਓ ਸਾਹਿਬ ਬਲਵੀਰ ਸਿੰਘ ਜੀ ਰੋਜ਼ ਐਵਰੀ ਡੇ ਮੈਨੂੰ ਪੁੱਛਦੇ ਨੇ ਕਿੱਦਾਂ ਨਵਦੀਪ, ਠੀਕ ਹੈ ਸਭ ਕੁਝ, ਕਿਸੇ ਚੀਜ਼ ਦੀ ਲੋੜ ਤੇ ਨਹੀਂ। ਡੀਐਸਪੀ ਸਾਹਿਬ ਵੀ, ਐਸਐਸਪੀ ਸਾਹਿਬ ਵੀ, ਇਹ, ਗੁਰਮੀਤ ਸਿੰਘ ਜੀ।
ਮਤਲਬ ਮਾਣ ਹੈ ਪੂਰੇ ਆਪਣੇ ਪੰਜਾਬ ਪੁਲਿਸ ਗਵਰਨਮੈਂਟ ਤੇ, ਸੈਂਟਰ ਗਵਰਨਮੈਂਟ ਤੇ, ਸਭ ਤੇ ਮਾਣ ਹੈ ਦੇਸ਼ ਦੀ ਏਜੰਸੀਆਂ।
ਸਰ ਪੂਰਾ ਮੈਂ ਕਿਹਾ ਸਰ ਮੈਂ ਦੇਖੋ ਦੇਖੋ ਮੈਂ ਹੋਰ ਇਸ ਤੋਂ ਜ਼ਿਆਦਾ ਕੀ ਮੰਗ ਸਕਦਾ, ਹੈ ਨਾ? ਜਿੱਦਾਂ ਮੈਂ ਕਿਹਾ, ਮੈਂ ਜਿੱਦਾਂ ਚਾਹੁੰਦਾ ਸੀ ਉਸ ਤੋਂ ਕਈ ਗੁਣਾ ਵੱਧ ਕੇ ਉਹਨਾਂ ਨੇ ਰਿਜ਼ਲਟ ਦਿੱਤਾ, ਹੈ ਨਾ? ਜਾਂ ਤਾਂ ਹੁੰਦਾ ਮੈਨੂੰ ਰਿਜ਼ਲਟ ਨਹੀਂ ਦਿੱਤਾ। ਉਹਨਾਂ ਨੇ ਮੈਨੂੰ ਕਿਹਾ ਤੂੰ ਬਸ ਹੁਣ ਮਜ਼ੇ ਨਾਲ ਬਹਿ, ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰ, ਇਹ ਸਾਡੇ ਤੇ ਛੱਡ ਦੇ ਹੁਣ, ਠੀਕ ਹੈ। ਉਸ ਉਹਨਾਂ ਨੇ ਟਿਕਟੋਕ ਉਡਵਾਤੀ, Instagram ਉਡਵਾਤਾ, ਸਨੈਪਚੈਟ ਉਡਵਾਤੀ, Facebook ਉਡਵਾਤੀ, ਸਾਰੇ ਸੋਸ਼ਲ ਮੀਡੀਆ, WhatsApp ਉਡਵਾਤੀ, ਹਰ ਚੀਜ਼ ਉਹਦੀ ਉਡਵਾ ਛੱਡੀ, ਠੀਕ ਆ। ਔਰ ਬੰਦੇ ਵੀ ਫੜ ਲਏ, ਐਨਕਾਊਂਟਰ ਵੀ ਕਰਤੇ। ਹੈ ਮੈਨੂੰ ਹੋਰ ਸਰ ਕੀ ਮੰਗਾ ਮੈਂ ਉਹਨਾਂ ਕੋਲ ਵੀ ਉਹਨਾਂ ਨੇ ਆਪਣੀ ਜੋਬ ਤੋਂ ਵੱਧ ਚੜ੍ਹ ਕੇ ਇਹ ਕੰਮ ਕੀਤਾ, ਹੈ ਨਾ? ਵੀ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਇਹ ਰਿਜ਼ਲਟ ਸਾਨੂੰ ਦਿੱਤਾ ਆ ਕਿ ਵੀ ਸਾਨੂੰ ਪੰਜਾਬ ਪੁਲਿਸ ਤੇ ਪ੍ਰਾਊਡ ਹੋਣਾ ਚਾਹੀਦਾ ਆ। ਮੈਨੂੰ ਹੈਗਾ ਸਰ, ਬਾਕੀਆਂ ਨੂੰ ਹੋਵੇ ਨਾ ਹੋਵੇ, ਉਹ ਆਪਣੇ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਵਾ। ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਵੀ ਇੱਕ ਐਨ ਆਰ ਆਈ ਬੰਦੇ ਨੂੰ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਟਰੀਟਮੈਂਟ ਦਿੱਤਾ। ਮੈਨੂੰ ਭਰਾ ਭਰਾ, ਭਾਜੀ ਭਾਜੀ, ਪੁੱਤ ਪੁੱਤ ਕਰਕੇ ਗੱਲ ਕੀਤੀ ਗਈ, ਇਹਨਾਂ ਕੋਈ ਬਦਤਮੀਜ਼ੀ ਮੇਰੇ ਨਾਲ ਨਹੀਂ ਕੀਤੀ ਗਈ। ਆ ਹੁਣ ਜਿਹੜੇ ਗਨਮੈਨ ਵੀ ਦਿੱਤੇ, ਉਹ ਵੀ ਸਰ ਗੁੱਡ ਮਾਰਨਿੰਗ ਸਰ, ਸਵੇਰੇ ਉੱਠ ਕੇ ਸਰ ਆਪਾਂ ਤੇ ਆਮ ਜਿਹੇ ਬੰਦੇ ਆ, ਇੰਨਾ ਵਧੀਆ ਟਰੀਟਮੈਂਟ ਦਿੱਤਾ। ਤੁਸੀਂ ਦੇਖ ਲਓ, ਨਾਲ ਆਪਣੇ ਗਨਮੈਨ ਦਿੱਤੇ ਹੋਏ, ਸਾਰਾ ਕੁਝ। ਇਸ ਤੋਂ ਵੱਧ ਕੇ ਕੀ ਚਾਹੀਦਾ ਸਰ ਮੈਨੂੰ, ਹਨਾ?
ਬਿਲਕੁਲ। ਸੋ ਇਹ ਸਨ ਡਾਕਟਰ ਰੋਜਰ ਸੰਧੂ, ਜਿਹੜੇ ਨਵਦੀਪ ਸਿੰਘ ਜਿਨ੍ਹਾਂ ਦਾ ਪੂਰਾ ਨਾਮ ਹੈ, ਔਰ ਇਹਨਾਂ ਨੇ ਦੱਸਿਆ ਹੈ ਕਿ ਸਾਡੀ ਪੰਜਾਬ ਪੁਲਿਸ, ਪੰਜਾਬ ਸਰਕਾਰ, ਸਾਡਾ ਦੇਸ਼, ਸਾਡੇ ਦੇਸ਼ ਦੇ ਰਖਵਾਲੇ ਜਿਹੜੇ ਜਵਾਨ ਨੇ, ਉਹ ਆਪਣੇ ਦੇਸ਼ ਵਾਸੀਆਂ ਲਈ ਕੀ ਕੁਝ ਕਰ ਸਕਦੇ ਨੇ ਤੇ ਦੁਸ਼ਮਣ ਨੂੰ ਮਜ਼ਾ ਚਖਾਉਣ ਲਈ ਉਹ ਦੁਸ਼ਮਣ ਦੇ ਅਕਾਊਂਟ ਤੋਂ ਲੈ ਕੇ ਉਹਨਾਂ ਦਾ ਜੀਣਾ ਵੀ ਜਿਹੜਾ ਦੁਸ਼ਵਾਰ ਕਰ ਸਕਦੇ ਨੇ, ਕਿਉਂਕਿ ਜਦੋਂ ਵੀ ਸਾਡੇ ਦੇਸ਼ ਜਾਂ ਸਾਡੇ ਦੇਸ਼ ਦੇ ਲੋਕਾਂ ਉੱਤੇ ਅਗਰ ਕੋਈ ਇਸ ਤਰ੍ਹਾਂ ਦਾ ਅ, ਹਮਲਾ ਕਰਵਾਉਂਦਾ ਹੈ ਜਾਂ ਉਹਨਾਂ ਨੂੰ ਕੋਈ ਧਮਕੀ ਦਿੰਦਾ ਹੈ, ਤੇ ਸਾਡੇ ਦੇਸ਼ ਦੇ ਨੌਜਵਾਨ ਔਰ ਸਾਡੇ ਦੇਸ਼ ਦੇ ਲੋਕ, ਇੱਥੋਂ ਤੱਕ ਕਿ ਸਾਡੇ ਦੇਸ਼ ਦੀ ਸਰਕਾਰਾਂ, ਸਾਡੇ ਦੇਸ਼ ਦੇ ਜਵਾਨ, ਸਾਡੇ ਦੇਸ਼ ਦੀ ਪੁਲਿਸ, ਸਾਡੀ ਪੰਜਾਬ ਪੁਲਿਸ ਉਹਨਾਂ ਲਈ ਕੀ ਕੁਝ ਕਰਦੀ ਹੈ ਔਰ ਦੁਸ਼ਮਣਾਂ ਨੂੰ ਕਿਵੇਂ ਮਜ਼ਾ ਚਖਾਉਂਦੀ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਤਰੁਣ ਸ਼ਰਮਾ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।